ਮਾਨ ਸਰਕਾਰ ਦਾ ਮਿਸ਼ਨ ਯੁੱਧ ਨਸ਼ਿਆਂ ਵਿਰੁੱਧ ਇੱਕ ਮਾਰਚ ਤੋਂ ਲਗਾਤਾਰ ਜਾਰੀ ਹੈ। ਹੁਣ ਦੀ ਫਿਲਹਾਲ ਜੇਕਰ ਗੱਲ ਕਰ ਲਿੱਤੀ ਜਾਏ ਤਾਂ ਇਸ ਨੂੰ ਚੱਲਦਿਆਂ ਤਕਰੀਬਨ ਇੱਕ ਮਹੀਨੇ ਦਾ ਸਮਾਂ ਹੋ ਗਿਆ ਹੈ। ਇਹਦੇ ਵਿੱਚ ਹੋਰ ਕਿੰਨੇ ਕੁ ਆਂਕੜੇ ਵਧੇ ਨੇ, ਕਿੰਨੇ ਕੁ ਚੀਜ਼ਾਂ ਦੇ ਉੱਤੇ ਐਕਸ਼ਨ ਕੀਤੇ ਗਏ ਨੇ ਔਰ ਇਸ ਦਾ ਕਿਸ ਤਰ੍ਹਾਂ ਦਾ ਅਸਰ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਗੱਲ ਕਰ ਲਾਂਗੇ। ਸਾਡੇ ਨਾਲ ਕੈਬਨਿਟ ਮੰਤਰੀ Tarunpreet Sond ਨੇ। ਸੌਂਦ ਸਾਹਿਬ ਦੇ ਕੋਲ ਡਿਪਾਰਟਮੈਂਟ ਵੀ ਹੈਗਾ, ਨਾਲ ਹੀ ਨਾਲ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਨੂੰ ਕਈ ਏਰੀਏ ਅਲਾਟ ਵੀ ਕੀਤੇ ਗਏ ਨੇ, ਜਿਹਦੇ ਵਿੱਚ ਜਿਹੜੀ ਇਹ ਡਿਮੋਲੀਸ਼ਨ ਚੱਲ ਰਹੀ ਹੈ ਜਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਸ ਦੇ ਵਿੱਚ ਕੀ ਕੁਝ ਰਿਹਾ, ਗੱਲ ਕਰ ਲਾਂਗੇ। ਸੌਂਦ ਸਾਹਿਬ, ਹੁਣ ਤੱਕ ਦੇ ਫਿਲਹਾਲ ਜੇਕਰ ਗੱਲ ਕੀਤੀ ਜਾਏ ਤਾਂ ਇੱਕ ਮਹੀਨੇ ਦਾ ਸਮਾਂ ਹੈ ਜਿਹੜਾ ਹੋ ਗਿਆ ਫਿਲਹਾਲ ਇਹ ਮੁਹਿੰਮ ਚੱਲਦੀ ਨੂੰ, ਕਿਸ ਤਰੀਕੇ ਨਾਲ ਚੱਲ ਰਹੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਲਿਵਿੰਗ ਇੰਡੀਆ ਚੈਨਲ ਦਾ ਤੁਹਾਡਾ ਅੱਜ ਉਰੇ ਕਵਰੇਜ ਕਰਨ ਆਉਣ ਲਈ ਬਹੁਤ-ਬਹੁਤ ਧੰਨਵਾਦ। ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ, ਗੱਲ ਇੱਦਾਂ ਹੈ ਕਿ ਇੱਕ ਬਹੁਤ ਵੱਡਾ ਫਲੈਗਸ਼ਿਪ ਪ੍ਰੋਗਰਾਮ, ਇੱਕ ਬਹੁਤ ਵੱਡਾ ਉਪਰਾਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਅਗਵਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਪੰਜਾਬ 'ਚ ਚੱਲ ਰਹੀ ਹੈ, ਅਸੀਂ ਇਹ ਬਹੁਤ ਵੱਡਾ ਇੱਕ ਉਪਰਾਲਾ ਕੀਤਾ। ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੋ ਹਜ਼ਾਰ ਬਾਈ 'ਚ ਜਦੋਂ ਸਰਕਾਰ ਬਣਾਈ ਸੀ, ਉਸ ਸਮੇਂ ਪੰਜਾਬ ਦੇ ਤਿੰਨ ਕਰੋੜ ਵਾਸੀਆਂ ਦੇ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਆਪਣੀ ਸਰਕਾਰ ਬਣਾਉਂਦੇ ਹਾਂ ਆਪਾਂ ਪੰਜਾਬ ਦੇ ਅੰਦਰ, ਤਾਂ ਅਸੀਂ ਜਿਹੜਾ ਨਸ਼ਿਆਂ ਦਾ ਦਰਿਆ ਉਰੇ ਪੰਜਾਬ ਦੇ ਵਿੱਚ ਵਗ ਰਿਹਾ, ਇਹਨੂੰ ਅਸੀਂ ਰੋਕ ਦਾਂਗੇ, ਇਹਨੂੰ ਨਸਤੋ ਨਾਬੂਦ ਕਰਕੇ ਖਤਮ ਕਰ ਦਾਂਗੇ। ਪਰ ਮੈਨੂੰ ਉਰੇ ਇੱਕ ਦੱਸਦੇ ਹੋਏ ਇੱਕ ਹੋਰ ਵੀ ਗੱਲ, ਮੈਨੂੰ ਆਂਕੜੇ ਦੱਸਦੇ ਹੋਏ ਬੜਾ ਮਤਲਬ ਕਿ ਕਈ ਵਾਰ ਬੜਾ ਨਮੋਸ਼ੀ ਹੁੰਦੀ ਹੈ ਕਿ ਸੰਨ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਉਰੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਰਹੀ ਹੈ ਪੰਜਾਬ 'ਚ। ਸੱਤ ਤੋਂ ਪਹਿਲਾਂ ਕਿਸੇ ਨੂੰ ਸਿੰਥੈਟਿਕ ਨਸ਼ੇ ਬਾਰੇ ਕੋਈ ਇੰਨਾ ਨਹੀਂ ਸੀ ਪਤਾ, ਨਾ ਚਿੱਟਾ, ਨਾ ਸਮੈਕ, ਨਾ ਇਸ ਤਰ੍ਹਾਂ ਦੇ ਆ ਟੀਕੇ, ਕੈਪਸੂਲ, ਇਸ ਤਰ੍ਹਾਂ ਦੀਆਂ ਕੋਈ ਖਾਸ ਘਟਨਾਵਾਂ ਨਹੀਂ ਸੀ ਹੁੰਦੀਆਂ। ਪਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਐਸੀ ਇਹ ਨਹਾਇਸ਼ ਸਰਕਾਰ ਆਈ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਕਿ ਜਿਸ ਸਰਕਾਰ ਨੇ ਘਰ ਘਰ ਦੇ ਵਿੱਚ ਚਿੱਟਾ ਪਹੁੰਚਾਉਣ ਦੇ ਵਿੱਚ ਪੂਰਾ ਜ਼ੋਰ ਲਾਤਾ। ਇਹਨਾਂ ਦੀ ਮਤਲਬ ਕਿ ਕੰਟਰੋਲ ਹੀ ਨਹੀਂ ਸੀਗਾ ਇਸ ਹੱਦ ਤੱਕ, ਜਾਣੀ ਕਿ ਚਿੱਟੇ ਦਾ ਉਰੇ ਹੜ੍ਹ ਵਗਿਆ। ਫਿਰ ਉਸ ਤੋਂ ਬਾਅਦ ਚੋਂ ਲੋਕਾਂ ਨੇ ਇੱਕ ਬਹੁਤ ਝੂਠੇ ਮਹਾਰਾਜੇ ਦੇ ਉੱਤੇ ਯਕੀਨ ਕਰ ਲਿਆ, ਕਿਉਂਕਿ ਸਤਾਰਾਂ ਦੇ ਵਿੱਚ ਉਸ ਮਹਾਰਾਜੇ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ, ਪਾਵਨ ਪਵਿੱਤਰ ਗੁਟਕਾ ਸਾਹਿਬ ਨੂੰ ਫੜ ਕੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਝੂਠੀ ਸਹੁੰ ਖਾਣ ਲਈ ਹੱਥ ਕਰ ਲਿਆ ਸੀ। ਤਾਂ ਪੰਜਾਬ ਦੇ ਲੋਕ, ਪੰਜਾਬ ਤਾਂ ਵਸਦੇ ਹੀ ਗੁਰਾਂ ਦੇ ਨਾਂ ਤੇ ਹੈ, ਲੋਕਾਂ ਨੇ ਦੇਖਿਆ ਕਿ ਇਹਨੇ ਗੁਰਾਂ ਦੀ ਸਹੁੰ ਖਾਧੀ ਹੈ, ਤਾਂ ਸ਼ਾਇਦ ਇਹ ਉਸ ਗੱਲ ਤੇ ਨਿਤਰੂ ਆ। ਪਰ ਹੈਰਾਨੀ ਦੀ ਗੱਲ ਕਿ ਉਹਨੇ ਇਹ ਗੱਲ ਕਹੀ, ਕੋਟ ਕੀਤੀ ਹੈ, ਮਤਲਬ it means ਉਹ ਮੰਨਦਾ ਸੀ ਕਿ ਆਮ ਆਦਮੀ ਪਾਰਟੀ ਨਸ਼ਾ ਖਤਮ ਕਰੂ। ਉਹਨਾਂ ਦੀ ਕੋਟ ਦੇ ਵਿੱਚ ਲਿਖਿਆ ਹੋਇਆ ਸੀ ਕਿ ਆਮ ਆਦਮੀ ਕਹਿ ਰਹੇ ਹੈ ਕਿ ਅਸੀਂ ਚਾਰ ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ, ਵੀ ਮੈਂ ਕਹਿ ਰਿਹਾ ਮੈਨੂੰ ਵੋਟਾਂ ਪਾ ਦਿਓ, ਮੁੱਖ ਮੰਤਰੀ ਬਣਾ ਦਿਓ, ਮੈਂ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰ। ਮੇਰੇ ਕੋਲ ਵੀਡੀਓ ਤੱਕ ਵੀ ਪਈ ਹੈ, ਤੁਸੀਂ ਵੀ ਦੇਖੀ ਹੋਊਗੀ, ਪੰਜਾਬ ਦੇ ਸਾਰੇ ਲੋਕਾਂ ਨੇ ਦੇਖੀ ਹੈ।
ਉਹਦਾ ਨਤੀਜਾ ਇਹ ਨਿਕਲਿਆ ਜੀ ਕਿ ਪੰਜ ਸਾਲ ਪੂਰੇ, ਸਤਾਰਾਂ ਤੋਂ ਲੈ ਕੇ ਬਾਈ ਸਾਲ, ਚਾਰ ਹਫ਼ਤਿਆਂ 'ਚ ਨਸ਼ਾ ਤਾਂ ਕੀ ਖਤਮ ਕਰਨਾ ਸੀ, ਚਾਰ ਹਫ਼ਤਿਆਂ ਲਈ ਉਹ ਜਨਾਬ ਕਦੇ ਪਬਲਿਕ 'ਚ ਵੀ ਨਹੀਂ ਆਏ। ਕੁੱਲ ਚਾਰ ਹਫ਼ਤਿਆਂ ਲਈ ਉਹ ਸੀਸਮਾ ਫਾਰਮ ਹਾਊਸ ਦੇ ਵਿੱਚ ਬੈਠ ਕੇ ਆਪਣਾ ਸੀਤਾਫਲ, ਚੀਕੂ ਇਹ ਖਾਂਦੇ ਰਹੇ। ਤੇ ਉਸ ਤੋਂ ਬਾਅਦ ਚੋਂ ਰੱਬ ਭਲਾ ਕਰੇ, ਫੇਰ ਆ ਗਈ ਦੋ ਹਜ਼ਾਰ ਬਾਈ ਦੇ ਵਿੱਚ, ਲੋਕਾਂ ਨੇ ਤੰਗ ਪਰੇਸ਼ਾਨ ਹੋ ਕੇ ਜਦੋਂ ਦੇਖ ਲਿਆ ਵੀ ਕੋਈ ਢੋਈ ਨਹੀਂ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਕੀਤਾ ਆਪਣਾ ਔਰ ਵਾਅਦਾ ਪੁਗਾਇਆ। ਅਸੀਂ ਤਿੰਨ ਸਾਲ ਤੋਂ ਲਗਾਤਾਰ ਨਸ਼ਿਆਂ ਦੇ ਵਿਰੁੱਧ ਲੜ ਰਹੇ ਹਾਂ। ਹੁਣ ਆ ਕੇ ਇਹਨੂੰ ਫਾਈਨਲ ਸੋਲਵ ਆਊਟ ਕਰਕੇ ਖਤਮ ਕਰਨ ਦਾ ਟਾਈਮ ਹੈ। ਇਸ ਕਰਕੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਸਟਾਰਟ ਕੀਤੀ, ਜਿਹੜੀ ਕਿ ਇੱਕ ਤਿੰਨ ਦੋ ਹਜ਼ਾਰ ਪੱਚੀ ਤੋਂ ਅਸੀਂ ਸ਼ੁਰੂ ਕੀਤੀ। ਔਰ ਇਹਦੇ 'ਚ ਹੁਣ ਤੱਕ ਦਾ ਸਭ ਤੋਂ ਵੱਡਾ ਡੇਟਾ ਜਿਹੜਾ ਮੈਂ ਤੁਹਾਨੂੰ ਦੱਸਦਾ ਕਿ ਅੱਜ ਚਾਰ ਤਰੀਕ ਹੈ, ਮੇਰੇ ਕੋਲ ਕੱਲ੍ਹ ਤਿੰਨ ਚਾਰ ਦੋ ਹਜ਼ਾਰ ਪੱਚੀ ਤੱਕ ਦਾ ਜਿਹੜਾ ਉਹਦੇ ਤੇ ਰਿਕਾਰਡ ਡੇਟਾ ਹੈ, ਜਿਹਦੇ ਵਿੱਚ ਤੁਸੀਂ ਇਹ ਦੇਖੋ ਵੀ ਐਨਡੀਪੀਐਸ ਦੇ ਜਿਹੜੇ ਕੇਸ ਰਜਿਸਟਰ ਹੋਏ ਨੇ, ਐਫ ਆਈ ਆਰਾਂ ਹੋਈਆਂ, ਅਠਾਈ ਸੌ ਬਾਨਵੇਂ ਐਫ ਆਈ ਆਰਾਂ ਹੁਣ ਤੱਕ ਲੌਜ ਕੀਤੀਆਂ। ਔਰ ਜਿਹੜੇ ਇਹਦੇ 'ਚ ਅਰੈਸਟ ਹੋਏ ਨੇ ਬੰਦੇ, ਅਠਤਾਲੀ ਸੌ ਅਠਾਈ ਬੰਦੇ ਅਰੈਸਟ ਹੋਏ ਨੇ। ਤੇ ਜਿਹੜੇ ਇਹਦੇ ਵਿੱਚ ਜਦੋਂ ਪੁਲਿਸ ਇਹਨਾਂ ਨੂੰ ਅਰੈਸਟ ਕਰਨ ਜਾਂਦੀ ਹੈ, ਇਹ ਕੀ ਕਰਦੇ ਨੇ? ਅੱਗੋਂ ਪੁਲਿਸ ਦੇ ਨਾਲ ਜਾਂ ਤਾਂ ਹੱਥੋਂ ਪਾਈ ਹੁੰਦੇ ਨੇ ਜਾਂ ਪੁਲਿਸ ਦੇ ਉੱਤੇ ਕਾਰਵਾਈ ਕਰਨ ਦੇ ਮਤਲਬ ਕਿ ਕੋਈ ਇਲੀਗਲ ਵੈਪਨ ਦੇ ਨਾਲ ਉਹਨਾਂ ਨੂੰ ਮਤਲਬ ਕਿ ਸ਼ੂਟ ਕਰਨ ਦੀ ਕੋਸ਼ਿਸ਼ ਕਰ, ਉਹਦੇ ਵਿੱਚ ਪੁਲਿਸ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਬਵੰਜਾ ਪਰਸਨ ਨੇ ਜਿਹੜੇ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ। ਤੇ ਇਹਦੇ ਨਾਲ ਜਿਹੜੇ ਸਮਗਲਰ ਨੇ, ਸਮਗਲਰਾਂ ਦੀ ਹੁਣ ਤੱਕ ਜਿੰਨੀਆਂ ਪ੍ਰਾਪਰਟੀਆਂ ਇਹਨਾਂ ਨੇ, ਦੇਖੋ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਤੇ, ਬੱਚਿਆਂ ਦਾ ਖੂਨ ਹੈ ਜਿਹੜਾ, ਉਸ ਖੂਨ ਦੇ ਨਾਲ ਇਹਨਾਂ ਨੇ ਆਪਣੇ ਘਰਾਂ ਦੀਆਂ ਰਜਿਸਟਰੀਆਂ ਕਰਾਈਆਂ, ਇਲੀਗਲ ਪ੍ਰਾਪਰਟੀਆਂ, ਕੋਈ ਕਿਸੇ ਕਿਸਮ ਦਾ ਕਿਸੇ ਦਾ ਨਕਸ਼ਾ ਪਾਸ ਨਹੀਂ, ਸ਼ਾਮਲਾਟ ਜ਼ਮੀਨਾਂ ਦੱਬ ਕੇ ਇਹਨਾਂ ਨੇ ਬਣਾਈਆਂ। ਅਸੀਂ ਪ੍ਰੋਪਰ ਥੋਰੋ ਪ੍ਰੋਸੈਸ ਦੇ ਥਰੂ ਕੋਰਟ ਦੇ ਜੋ ਲਾਜ਼ ਬਣਾਏ ਹੋਏ ਨੇ ਉਹਨੂੰ ਫੋਲੋ ਕਰਦੇ ਹੋਏ, ਮਾਣਯੋਗ ਕੋਰਟ ਦੇ ਫੋਲੋ ਕਰਦੇ ਹੋਏ, ਅਸੀਂ ਨੋਟਿਸ ਇਸ਼ੂ ਕਰਕੇ ਹੁਣ ਤੱਕ ਪਚਵੰਜਾ ਮਕਾਨ ਹੁਣ ਤੱਕ ਟੋਟਲ ਇਹਨਾਂ ਦੇ ਨਸ਼ਾ ਤਸਕਰਾਂ ਦੇ ਡਿਮੋਲਿਸ਼ ਕਰ ਚੁੱਕੇ ਹਾਂ। ਫਿਰ ਇਹਦੇ 'ਚ ਇੱਕ ਸੌ ਤਰਾਨਵੇਂ ਕਿਲੋ ਦੋ ਸੌ ਸੱਤ ਗ੍ਰਾਮ ਹੁਣ ਤੱਕ ਅਸੀਂ ਹੈਰੋਇਨ ਹੈ ਜਿਹੜੀ ਉਹ ਬਰਾਮਦ ਕੀਤੀ ਹੈ। ਪੋਪੀ ਹਸਕ ਹੈ ਜਿਹੜੀ ਛੱਬੀ ਸੌ ਤਿਹੱਤਰ ਕਿਲੋ, ਓਪੀਐਮ ਤਰਾਨਵੇਂ ਕਿਲੋ, ਗਾਂਜਾ ਉਣੰਜਾ ਕਿਲੋ, ਚਰਸ ਛੇ ਕਿਲੋ, ਟੈਬਲੇਟ ਗੋਲੀਆਂ ਜਿਹੜੀਆਂ ਅੱਠ ਲੱਖ ਪਝੱਤਰ ਹਜ਼ਾਰ ਦੋ ਸੌ ਬਵੰਜਾ, ਐਦਾਂ ਹੀ ਲਾਹਣ ਸਤਾਰਾਂ ਸੌ ਤੇਤੀ ਲੀਟਰ, ਡਰੱਗ ਮਨੀ ਹੈ ਜਿਹੜੀ ਉਹ ਪੰਜ ਕਰੋੜ ਤਰਾਨਵੇਂ ਲੱਖ ਉਣੰਜਾ ਹਜ਼ਾਰ ਨੌ ਸੌ ਪਚਾਸੀ ਰੁਪਏ, ਇਲਿਸਿਟ ਲੀਕਰ ਹੈ ਜਿਹੜੀ ਚਾਰ ਸੌ ਅਠਾਨਵੇਂ ਬੋਤਲਾਂ, ਇੰਜੈਕਸ਼ਨ ਛੇ ਸੌ ਪੰਤਾਲੀ, ਇੰਟੌਕਸੀਕੈਂਟ ਪਾਊਡਰ ਜਿਹੜਾ ਦਸ ਕਿਲੋ, ਐਵੇਂ ਐਕਟਿਵਾ ਮੋਟਰਸਾਈਕਲ ਜਿਹੜੇ ਇਹ ਯੂਜ਼ ਕਰਦੇ ਸੀ ਨਸ਼ੇ ਵਾਲੇ ਬਾਈ, ਤੇ ਮੋਬਾਈਲ ਫੋਨ ਅੱਠ, ਕਾਰਾਂ ਚਾਰ, ਕਾਟੇਜ ਜਿੰਦਾ ਕਾਰਤੂਸ ਚਾਰ, ਗੋਲਡ ਚਾਰ ਸੌ ਤਿੰਨ ਗ੍ਰਾਮ, ਦੋ ਚੇਨੀਆਂ ਇੱਕ ਹਾਰ, ਸਿਲਵਰ ਇੱਕ ਕਿਲੋ ਦੋ ਸੌ ਗ੍ਰਾਮ, ਐਦਾਂ ਹੀ ਚਰਸ ਸੱਤ ਸੌ ਗ੍ਰਾਮ, ਆਈਸ ਇੱਕ ਕਿਲੋ ਤਿੰਨ ਸੌ ਦਸ ਗ੍ਰਾਮ। ਜਿਹੜੇ ਭਗੌੜੇ ਇਹਦੇ 'ਚ ਭੱਜੇ ਜੇ ਭਗੌੜੇ ਜਿਨ੍ਹਾਂ ਤੇ ਐਫ I R lodge ਸੀ, ਸੱਤ ਭਗੌੜੇ ਅਰੈਸਟ ਕੀਤੇ ਨੇ ਅਸੀਂ।
ਐਦਾਂ ਹੀ ਪ੍ਰੀਵੈਂਟਿਵ ਐਕਸ਼ਨ ਸਤਾਈ ਬੰਦਿਆਂ ਤੇ ਪ੍ਰੀਵੈਂਟਿਵ ਐਕਸ਼ਨ ਲਿੱਤਾ, ਇਲੈਕਟ੍ਰਿਕ ਕੰਡੇ ਦੋ, ਸਿਲਵਰ ਫੋਇਲ ਚਾਰ ਬਰਾਮਦ ਕੀਤੇ, ਸਮੈਕ ਇੱਕ ਸੌ ਦਸ ਗ੍ਰਾਮ, ਗ੍ਰੀਨ ਪਲਾਂਟ ਦਸ ਕਿਲੋ। ਤੇ ਫਿਰ ਇਹ ਜਦੋਂ ਇਹ ਫੜੇ ਕਿਵੇਂ ਜਾਂਦੇ ਨੇ? ਇਹ ਫੜੇ ਜਾਂਦੇ ਨੇ ਜਦੋਂ ਪੁਲਿਸ ਨਾਕਾ ਲਾਉਂਦੀ ਹੈ। ਉਹਦੇ 'ਚ ਹੁਣ ਦੇਖੋ, ਨਾਕੇ ਦੇ ਦੌਰਾਨ ਜਿਹੜੇ ਕਾਗਜ਼ ਪੂਰੇ ਨਹੀਂ ਸੀ ਜਾਂ ਜਿਨ੍ਹਾਂ 'ਚ ਊਣਤਾਈ ਸੀ, ਛਪੰਜਾ ਸੌ ਉਣਾਨਵੇਂ ਹੁਣ ਤੱਕ ਟ੍ਰੈਫਿਕ ਚਲਾਨ ਹੋਏ ਨੇ। ਤੇ ਵਹੀਕਲ ਜਿਹੜੇ ਚੈੱਕ ਕੀਤੇ ਗਏ ਨੇ, ਪੰਦਰਾਂ ਸੌ ਛਪੰਜਾ ਵਹੀਕਲਾਂ ਦੀ ਥੋਰੋ ਚੈਕਿੰਗ ਕੀਤੀ ਹੈ ਵੀਡੀਓਗ੍ਰਾਫੀ ਦੇ ਥਰੂ, ਔਰ ਵਹੀਕਲ ਜਿਹੜੇ ਇੰਪਾਊਂਡ ਕੀਤੇ ਨੇ, ਫੜ ਕੇ ਅੰਦਰ ਕਬਜ਼ੇ 'ਚ ਲਿੱਤੇ ਨੇ, ਜਿਹੜੇ ਵਹੀਕਲਾਂ ਤੇ ਮਤਲਬ ਸ਼ੱਕ ਸੀ ਜਾਂ ਜਿਨ੍ਹਾਂ ਦੇ ਕਾਗਜ਼ ਪੂਰੇ ਨਹੀਂ ਸੀ, ਚੋਰੀ ਦੇ ਸੀ, ਕੁਝ ਵੀ, ਉਣਾਸਠ ਵਹੀਕਲ ਜਾਣੀ ਕਿ ਉਹ ਕੀਤੇ ਨੇ। ਤੇ ਜਿਹੜੇ ਸ਼ੱਕੀ ਬੰਦੇ ਚੈੱਕ ਕੀਤੇ ਗਏ ਨੇ, ਜਿਨ੍ਹਾਂ ਦੇ ਕਿਤੇ ਕੋਈ ਉੱਠਣਾ ਬੈਠਣਾ ਗਲਤ ਬੰਦਿਆਂ, ਅਠੱਤੀ ਸੌ ਚੁਹੱਤਰ ਬੰਦੇ ਐਦਾਂ ਇਹ ਚੈੱਕ ਕੀਤੇ। ਦੇਖੋ, ਅਲਟੀਮੇਟਲੀ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਦਾ, ਅਲਟੀਮੇਟਲੀ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਦਾ, ਇਹਦੀ ਇੱਕ ਇਹਦੀ ਕਮੇਟੀ ਗਠਨ ਕੀਤੀ ਗਈ ਸੀ, ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਕਮੇਟੀ ਗਠਨ ਕੀਤੀ ਸੀ, ਜਿਹਦੇ 'ਚ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਇਹਨੂੰ ਲੀਡ ਕਰ ਰਹੇ ਨੇ, ਅਮਨ ਅਰੋੜਾ ਜੀ ਹੋ ਗਏ, ਲਾਲਜੀਤ ਸਿੰਘ ਭੁੱਲਰ ਜੀ ਹੋ ਗਏ ਤੇ ਮੈਂ ਹੋ ਗਿਆ Tarunpreet Singh Sond. ਤੇ ਇਹ ਇਹ ਸਾਡੇ ਚਾਰ ਜਣਿਆਂ ਨੂੰ ਵੰਡ ਕੇ ਪੂਰੇ ਪੰਜਾਬ ਦੇ ਛੇ ਛੇ ਜ਼ਿਲ੍ਹੇ ਜਾਣੀ ਕਿ ਦਿੱਤੇ ਗਏ ਸੀ। ਤੇ ਇਹਦੇ 'ਚ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਹੈਲਥ ਮਿਨਿਸਟਰ ਸਾਹਿਬ ਨੇ, ਉਹਨਾਂ ਨੂੰ ਸਾਰੀ ਹੈਲਥ ਦੇ ਮਾਮਲੇ 'ਚ ਚੈਕਿੰਗ ਕਰਨ ਲਈ ਓਟ ਕਲੀਨਿਕਸ ਹੋ ਗਏ ਤੇ ਤੁਹਾਡੇ ਜਿੰਨੇ ਇਹਦੇ 'ਚ ਰੀਹੈਬਿਲਿਟੇਸ਼ਨ ਸੈਂਟਰ ਹੋ ਗਏ ਤੇ ਤੁਹਾਡੇ ਨਸ਼ਾ ਛੁਡਾਊ ਕੇਂਦਰ ਹੋ ਗਏ, ਇਹਨਾਂ ਦੀ ਚੈਕਿੰਗ ਕਰਨ ਲਈ ਤੇ ਉੱਥੇ ਚੈੱਕ ਕਰਨ ਲਈ ਵੀ ਸਾਡੇ ਕੋਲ ਕਿਆ ਸਾਰੇ ਬੈੱਡ ਵਗੈਰਾ ਹੈਗੇ ਨੇ, ਉੱਥੇ ਸਾਰੀਆਂ ਸਾਡੇ ਕੋਲ ਦਵਾਈਆਂ ਨੇ, ਸਾਰੇ ਸਾਡੇ ਕੋਲ ਏ ਟੂ ਜ਼ੈਡ ਪ੍ਰਬੰਧ ਕੀਤੇ ਹੋਏ ਨੇ।
ਯਾਨੀ ਕਿ ਜਿਹੜੇ ਨਸ਼ਾ ਛੱਡਣਗੇ, ਉਹ ਬਾਅਦ ਦੇ ਵਿੱਚ ਰਿਹੈਬਿਲਿਟੇਸ਼ਨ ਸੈਂਟਰਸ ਜਾਣਗੇ, ਉਹਨਾਂ ਸਾਰਿਆਂ ਨੂੰ ਠੀਕ ਤਰੀਕੇ ਦੇ ਨਾਲ ਰੱਖਣ ਦੇ ਲਈ, ਉਹਨਾਂ ਨੂੰ ਉਹ ਸਾਰੀ ਚੀਜ਼ਾਂ ਦੀ ਪੂਰਤੀ ਕਰਨ ਦੇ ਲਈ ਆਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਨਸ਼ਾ ਦੋ ਤਰ੍ਹਾਂ ਦੀ ਸਾਡੇ ਅੱਗੇ ਅਲਾਮਤ ਖੜੀ ਹੈ। ਇੱਕ ਹੈ ਨਸ਼ਾ ਜਿਹੜੇ ਬੱਚੇ ਨਸ਼ਾ ਕਰਨ ਲੱਗ ਗਏ, ਜਿਹੜੇ ਤਾਂ ਨਸ਼ਾ ਕਰਨ ਲੱਗ ਗਏ ਉਹਨਾਂ ਨੂੰ ਅਸੀਂ ਸਿਰਫ ਤੇ ਸਿਰਫ ਐਡਿਕਟ ਕਹਿੰਦੇ ਆ ਵੀ ਉਹ ਡਰੱਗ ਦੇ ਐਡਿਕਟ ਹੋ ਗਏ, ਉਹ ਪੇਸ਼ੈਂਟ ਨੇ। ਉਸ ਉਹਨਾਂ ਪੇਸ਼ੈਂਟਸ ਨੂੰ ਮੁੱਖ ਧਾਰਾ 'ਚ ਮੋੜ ਕੇ ਲਿਆਉਣਾ, ਟਰੀਟਮੈਂਟ ਦੇਣਾ, ਸਾਰਾ ਕੁਝ ਕਰਨਾ, ਮੁੱਖ ਧਾਰਾ 'ਚ ਮੋੜ ਕੇ ਲਿਆਉਣਾ, ਲਿਆ ਕੇ ਫਿਰ ਉਹਨਾਂ ਨੂੰ ਰੱਖਣਾ ਕਿੱਥੇ ਹੈ? ਉਹਨਾਂ ਨੂੰ ਹੱਥ 'ਚ ਟਿਫਨ ਫੜਾਉਣਾ, ਰੁਜ਼ਗਾਰ ਦੇਣਾ। ਤੋ ਰੁਜ਼ਗਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੰਡਸਟਰੀ ਨਾਲ ਗੱਲ ਕਰ ਰਹੇ ਹਾਂ। ਅਸੀਂ ਕੱਲ੍ਹ ਸਕਿੱਲ ਡਿਵੈਲਪਮੈਂਟ ਸੈਂਟਰ ਦਾ ਉਦਘਾਟਨ ਕਰਕੇ ਆਏ ਹਾਂ, ਮੁੱਖ ਮੰਤਰੀ ਸਾਹਿਬ ਜਾ ਕੇ ਉੱਥੇ ਕਰਕੇ ਆਏ ਨੇ। ਪੰਜ ਹਜ਼ਾਰ ਬੱਚੇ ਨੂੰ ਅਸੀਂ ਇੱਕ ਸਾਲ 'ਚ ਉੱਥੋਂ ਰੁਜ਼ਗਾਰ ਦੇਣਾ। ਤੇ ਉਹ ਜਿਹੜੇ ਬੱਚੇ ਹੁਣ ਨਸ਼ਾ ਛੱਡਣਗੇ, ਅਸੀਂ ਉਹਨਾਂ ਦੇ ਹੱਥ 'ਚ ਟੀਕੇ ਨਹੀਂ, ਹੁਣ ਟਿਫਨ ਫੜਾਵਾਂਗੇ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ। ਤੇ ਹੁਣ ਉਹ ਟੀਕੇ ਦੀ ਥਾਂ ਟਿਫਨ ਵੀ ਤਾਂ ਫੜਾਣੇ ਨੇ। ਦੂਸਰੇ ਪਾਸੇ ਜਿਹੜੇ ਬੰਦੇ ਨੇ ਜਿਹੜੇ ਇਹਨਾਂ ਨੂੰ ਨਸ਼ੇ ਤੇ ਲਾਉਂਦੇ ਨੇ, ਜਿਹੜੇ ਮਤਲਬ ਤਸਕਰੀ ਕਰਦੇ, ਨਸ਼ੇ ਦੀ ਸਮਗਲਿੰਗ ਕਰਦੇ ਆ, ਉਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਸਖਤ ਚੇਤਾਵਨੀ ਦੇਣੀ ਚਾਹੁੰਦਾ ਕਿ ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਉਹ ਦਿਨ ਦੂਰ ਨਹੀਂ ਜਿੱਦਣ ਅੱਖਾਂ 'ਚ ਘਸੁੰਨ ਦੇ ਦੇ ਕੇ ਤੁਸੀਂ ਰੋਵੋਗੇ ਔਰ ਪਛਤਾਓਗੇ ਕਿ ਕਾਸ਼ ਅਸੀਂ ਕਿਤੇ ਸਰਕਾਰ ਦੀ ਗੱਲ ਮੰਨ ਲਈ ਹੁੰਦੀ ਤਾਂ ਸਾਡਾ ਅੱਜ ਐਡਾ ਵੱਡਾ ਨੁਕਸਾਨ ਨਾ ਹੁੰਦਾ। ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਬੇਨਤੀ ਹੋਰ ਕਰਦਾ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ, ਸਾਰੀਆਂ ਜਿੰਨੀਆਂ ਧਾਰਮਿਕ ਸੰਸਥਾਵਾਂ ਨੂੰ, ਉਹਨਾਂ ਦੇ ਜਿਹੜੇ ਮੁਖੀ ਨੇ, ਉਹਨਾਂ ਨੂੰ ਮੈਂ ਇਸ ਲਈ ਬੇਨਤੀ ਕਰਦਾ ਕਿ ਇਹ ਇਕੱਲਾ ਪੁਲਿਸ ਦਾ ਕੰਮ, ਪ੍ਰਸ਼ਾਸਨ ਦਾ ਕੰਮ ਜਾਂ ਇਕੱਲੀ ਸਰਕਾਰ ਦਾ ਕੰਮ ਨਹੀਂ। ਇਹਦੇ ਲਈ ਸਾਰੇ ਤਿੰਨ ਕਰੋੜ ਪੰਜਾਬੀਆਂ ਨੂੰ ਸਿਰ ਜੋੜ ਕੇ ਨਾਲ ਇਕੱਠੇ ਖੜ੍ਹੇ ਹੋਣਾ ਪਊਗਾ। ਇਹ ਰੋਜ਼-ਰੋਜ਼ ਆਹੀ ਜਿਹੀਆਂ ਮੁਹਿੰਮਾਂ ਨਹੀਂ ਚੱਲਦੀਆਂ, ਰੋਜ਼-ਰੋਜ਼ ਐਡੇ ਵੱਡੇ ਵਿੱਢ ਨਹੀਂ ਵਿੱਢੀ ਜਾਂਦੀ। ਹੁਣ ਜੇ ਅੱਜ ਸਰਕਾਰ ਨੇ ਐਡਾ ਵੱਡਾ ਉਪਰਾਲਾ ਕੀਤਾ, ਐਪਰੀਸ਼ੀਏਟ ਵੀ ਕਰਨਾ ਚਾਹੀਦਾ, ਨਾਲ ਵੀ ਖੜ੍ਹਨਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ, ਧਾਰਮਿਕ ਹਸਤੀਆਂ ਨੂੰ ਅੱਗੇ ਆਉਣਾ ਚਾਹੀਦਾ ਔਰ ਬੱਚਿਆਂ ਨੂੰ ਸਪੈਸ਼ਲ ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ ਔਰ ਜਗ੍ਹਾ-ਜਗ੍ਹਾ ਜਾ ਕੇ ਉੱਥੇ ਕੈ- ਕੈਂਪ ਲਗਾ ਕੇ, ਉੱਥੇ ਧਾਰਮਿਕ ਸਮਾਗਮ ਕਰਕੇ ਬੱਚਿਆਂ 'ਚ ਜਨ ਚੇਤਨਾ, ਜਾਗਰੂਕਤਾ ਲਿਆਉਣੀ ਚਾਹੀਦੀ ਹੈ।
ਸੋਨ ਸਾਹਿਬ, ਹਾਲ ਹੀ ਦੀ ਗੱਲ ਕੀਤੀ ਜਾਏ ਤਾਂ ਬਠਿੰਡਾ ਦਾ ਇੱਕ ਕੇਸ ਆਇਆ ਜਿੱਥੇ ਇੱਕ ਪੁਲਿਸ ਕਾਂਸਟੇਬਲ ਸੀਗੀ, ਉਹਦੀ ਥਾਰ ਦੇ ਵਿੱਚੋਂ, ਉਹਦੀ ਗੱਡੀ ਦੇ ਵਿੱਚੋਂ ਹੈਰੋਇਨ ਮਿਲੀ ਹੈ। ਕਿਸ ਤਰੀਕੇ ਦੇਖਦੇ ਹੋ ਕਿ ਜਿਹੜੇ ਖੁਦ ਰਕਸ਼ਕ ਹੈਗੇ ਨੇ, ਇਹਨਾਂ ਚੀਜ਼ਾਂ ਤੋਂ ਰੋਕਣ ਵਾਲੇ ਹੈਗੇ ਨੇ, ਜਦੋਂ ਉਹੀ ਇਸ ਚੀਜ਼ੇ ਦੇ ਵਿੱਚ ਲਿਪਤ ਪਾਏ ਜਾਂਦੇ ਨੇ?
ਇਹੀ ਜਿਹੀਆਂ ਬਲੈਕ ਸ਼ੀਪਸ ਨੇ ਨਾ, ਜਿਹੜੀਆਂ ਕਾਲੀਆਂ ਭੇਡਾਂ, ਇਹ ਹਰ ਡਿਪਾਰਟਮੈਂਟ 'ਚ ਹੁੰਦੇ ਨੇ, ਹਰ ਜਗ੍ਹਾ ਤੇ ਹੁੰਦੇ ਨੇ। ਇਹੀ ਟਰੇਸ ਕਰਨੇ ਬਹੁਤ ਜ਼ਰੂਰੀ ਹੁੰਦੇ ਨੇ। ਹੁਣ ਐਦਾਂ ਹੀ ਅਸੀਂ, ਸਾਡੀ ਜਿਹੜੀ ਇੰਟੈਲੀਜੈਂਸ ਸਰਵਿਸ ਹੈ, ਉਹ ਪੂਰੀ ਲੱਗੀ ਹੋਈ ਹੈ ਕਿ ਜਿਹੜੇ ਡਿਪਾਰਟਮੈਂਟ ਦੇ ਵਿੱਚ ਰਹਿੰਦੇ ਹੋਏ ਜਾਂ ਤਾਂ ਦੋ ਤਰ੍ਹਾਂ ਦੇ ਨੇ, ਕਈ ਨਸ਼ੇ ਦੇ ਆਦੀ ਹੋ ਗਏ, ਉਹਨਾਂ ਨੂੰ ਤਾਂ ਅਸੀਂ ਰੀਹੈਬ ਸੈਂਟਰ 'ਚ ਲਿਜਾਣਾ, ਉਹਨਾਂ ਨੂੰ ਤਾਂ ਛਡਾਉਣਾ। ਪਰ ਜਿਹੜੇ ਡਿਪਾਰਟਮੈਂਟਾਂ 'ਚ ਰਹਿੰਦੇ ਹੋਏ ਆਹੀ ਜੇ, ਜਿਵੇਂ ਹੁਣ ਕੱਲ੍ਹ ਇਹ ਕਾਂਸਟੇਬਲ ਫੜੀ ਗਈ ਹੈ, ਜਿਹੜੇ ਖਾਕੀ ਵਰਦੀ ਪਾ ਕੇ ਜਾਂ ਕੋਈ ਹੋਰ ਆਪਣੀ ਜਿਹੜੀ ਉਹਨਾਂ ਦਾ ਅਹੁਦਾ ਉਹਦਾ ਮਿਸਯੂਜ਼ ਕਰਦੇ ਹੋਏ ਜਿਹੜੇ ਇਸ ਤਰ੍ਹਾਂ ਦਾ ਧੰਦਾ ਕਰਦੇ ਨੇ, ਉਹ ਕਿਤੇ ਵੀ ਬੈਠੇ ਹੋਣ, ਕਿਸੇ ਡਿਪਾਰਟਮੈਂਟ 'ਚ ਬੈਠੇ ਹੋਣ, ਉਹ ਬਖਸ਼ੇ ਨਹੀਂ ਜਾਣਗੇ। ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾਵਾਂ ਦੇਵਾਂਗੇ।
ਪ੍ਰਾਪਰਟੀ ਡਿਮੋਲਿਸ਼ ਦੀ ਵੀ ਗੱਲ ਚੱਲ ਰਹੀ ਹੈ ਕਿ ਉਹਨਾਂ ਦੀ ਪ੍ਰਾਪਰਟੀ ਦੀ ਵੀ ਜਾਂਚ ਕੀਤੀ ਜਾਏਗੀ ਤੇ ਡਿਮੋਲਿਸ਼ ਕੀਤੀ ਜਾਏਗੀ।
ਹੰਡਰਡ ਪਰਸੈਂਟ। ਇਹ ਕੋਈ ਬਾਇਸਨੈਸ ਤਾਂ ਹੈ ਹੀ ਨਹੀਂ ਸਾਡੇ ਕੋਲ। ਤੇ ਜਿਵੇਂ ਸਾਡੀ ਤਾਂ ਜਿਹੜੀ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਐਸਾ ਕੋਈ ਵੀ ਇਨਸਾਨ ਨਹੀਂ ਬਖਸ਼ਿਆ ਜਾਣਾ ਚਾਹੀਦਾ ਜਿਹੜਾ ਸਾਡੇ ਪੰਜਾਬ ਦੀ ਜਵਾਨੀ ਨੂੰ, ਭੋਲੇ ਭਾਲੇ ਬੱਚਿਆਂ ਨੂੰ ਗਲਤ ਰਾਹ ਤੇ ਜਾਂਦਾ। ਡਿਮੋਲਿਸ਼ ਵੀ ਸਾਡਾ ਤਾਂ ਬਸ ਨਹੀਂ ਚੱਲਦਾ, ਕਿਉਂਕਿ ਕਾਨੂੰਨ ਦੀ ਧਾਰਾ 'ਚ ਬੰਨੇ ਹੋਏ ਆ। ਆਹੀ ਜਿਹੇ ਬੰਦੇ ਤਾਂ ਸੰਸਾਰ 'ਚ ਨਹੀਂ ਰਹਿਣੇ ਚਾਹੀਦੇ, ਇਹਨਾਂ ਦੀ ਇਸ ਸੰਸਾਰ 'ਚ ਜਗ੍ਹਾ ਹੀ ਨਹੀਂ ਹੈ। ਇਹ ਇਹ ਬੰਦੇ ਸੰਸਾਰ ਦੇ ਲਈ ਬੇਸਿਕਲੀ ਬਹੁਤ ਵੱਡਾ ਰੋਗ ਨੇ। ਸੋ ਇਸ ਕਰਕੇ ਹੁਣ ਚਲੋ ਕਾਨੂੰਨ ਬਹੁਤ ਚੀਜ਼ਾਂ ਸਾਨੂੰ ਮੱਦੇਨਜ਼ਰ ਰੱਖਣੀਆਂ ਪੈਂਦੀਆਂ, ਸੋ ਇਸ ਕਰਕੇ ਅਸੀਂ ਸਖਤ ਤੋਂ ਸਖਤ ਕਾਨੂੰਨ ਦੀ ਉਹਦੇ 'ਚ ਰਹਿੰਦੇ ਹੋਏ ਇਹਨਾਂ ਤੇ ਕਾਰਵਾਈ ਕਰ ਰਹੇ ਹਾਂ।
ਜਿਸ ਤਰੀਕੇ ਤੁਸੀਂ ਗੱਲ ਕੀਤੀ ਕਿ ਧਾਰਮਿਕ ਸ਼ਖਸੀਅਤਾਂ ਨੂੰ ਅੱਗੇ ਆਉਣਾ ਚਾਹੀਦਾ, ਕੋਈ ਨਾ ਕੋਈ ਜਿਹੜਾ ਹੈ ਤੁਹਾਡੇ ਵੱਲੋਂ ਕੋਈ ਬ੍ਰਾਂਡ ਅੰਬੈਸਡਰ ਲਿਆਇਆ ਜਾਏਗਾ, ਕਿਸੇ ਨਾਲ ਗੱਲ ਕੀਤੀ ਜਾਏਗੀ ਕਿ ਜਿਸ ਤਰੀਕੇ ਸਰਕਾਰ ਤਾਂ ਮੁਹਿੰਮ ਚਲਾਈ ਰਹੀ ਹੈ, ਉਹਨਾਂ ਦੇ ਵੱਲੋਂ ਵੀ ਕਿਤੇ ਸਮਾਗਮ ਕੀਤੇ ਜਾਣ, ਕਿਉਂਕਿ ਹਾਲ ਹੀ ਦੇ ਵਿੱਚ ਲੁਧਿਆਣਾ 'ਚ ਅਸੀਂ ਦੇਖਿਆ ਕਿ ਬੱਚੇ ਤਕਰੀਬਨ ਛੇ ਹਜ਼ਾਰ ਤੋਂ ਵੱਧ ਬੱਚੇ ਸੀਗੇ ਜਿਨ੍ਹਾਂ ਨੇ ਸਹੁੰ ਚੁੱਕੀ ਸੀਗੀ ਕਿ ਉਹ ਨਸ਼ੇ ਨਸ਼ੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਉਹਦੇ ਵਿੱਚ ਸਾਥ ਦੇਣਗੇ।
ਘਰ ਪੰਜਾਬ ਦੀ ਇੱਕ ਸਭ ਤੋਂ ਵੱਡੀ ਖੂਬੀ ਪਤਾ ਕੀ ਹੈ? ਪੰਜਾਬ ਦੇ ਘਰ ਘਰ 'ਚ ਬ੍ਰਾਂਡ ਅੰਬੈਸਡਰ ਬੈਠਾ ਹੈ। ਹੁਣ ਤੁਸੀਂ ਸੁਣੋਗੇ ਕਿਵੇਂ, ਸਾਡੇ ਤਾਂ ਘਰ ਘਰ 'ਚ ਸ਼ਹੀਦ ਨੇ, ਜੇ ਤੁਸੀਂ ਸਾਡੇ ਪੰਜਾਬੀਆਂ ਦੀ ਕਿਤੇ ਪਿੱਛੇ ਜਾਓ ਹਿਸਟਰੀ 'ਚ, ਕਿਸੇ ਦਾ ਦਾਦਾ ਸ਼ਹੀਦ ਹੋਇਆ ਹੋਇਆ ਦੇਸ਼ ਲਈ, ਕਿਸੇ ਦਾ ਦਾਦਾ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਗੁਰੂ ਸਾਹਿਬਾਂ ਨੇ ਜੰਗਾਂ ਲੜੀਆਂ ਉਹਨਾਂ 'ਚ ਕੋਈ ਸ਼ਹੀਦ ਹੋਏ ਹੋਏ ਨੇ। ਸਾਡੇ ਤਾਂ ਪਿੰਡਾਂ ਦੇ ਵਿੱਚ ਸ਼ਹੀਦਾਂ ਦੀਆਂ ਸਪੈਸ਼ਲ ਤੁਸੀਂ ਜਾ ਕੇ ਦੇਖੋ, ਗੁਰੂ ਸਥਾਨ ਬਣੇ ਹੋਏ ਨੇ, ਗੁਰੂ ਘਰ ਬਣੇ ਹੋਏ ਨੇ ਸ਼ਹੀਦਾਂ ਦੇ। ਸਾਡੇ ਤਾਂ ਹਰ ਜਗ੍ਹਾ ਦੇ ਉੱਤੇ ਤੁਸੀਂ ਨਿਗਾਹ ਮਾਰ ਕੇ ਦੇਖੋਗੇ, ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ ਸਾਡੇ ਨੱਬੇ ਪਰਸੈਂਟ ਕੁਰਬਾਨੀਆਂ ਨੇ। ਸੋ ਸਾਨੂੰ ਬ੍ਰਾਂਡ ਐਂਬੈਸਡਰਾਂ ਦੀ ਜ਼ਰੂਰਤ ਨਹੀਂ, ਸਾਡੇ ਤਾਂ ਆਪਣੀ ਬਥੇਰੇ ਬ੍ਰਾਂਡ ਐਂਬੈਸਡਰ ਨੇ। ਬਸ ਅਸੀਂ ਤਾਂ ਆਪੋ ਆਪਣੀ ਇੱਕ ਜ਼ਿੰਮੇਵਾਰੀ ਚੱਕੀਏ ਕਿ ਅਸੀਂ ਜਿੱਥੇ ਜਿੱਥੇ ਤੱਕ ਸਾਡਾ ਔਰਾ ਹੈ, ਸਾਡਾ ਹੱਥ ਪੈਂਦਾ, ਮੰਨ ਲਓ ਮੇਰਾ ਹੱਥ ਪੈਂਦਾ ਪੰਜਾਬ ਲੈਵਲ ਤੇ ਜਾਂ ਕਿਸੇ ਦਾ ਲੈਵਲ ਪੈਂਦਾ, ਜ਼ਿਲ੍ਹਾ ਲੈਵਲ ਤੇ ਕਿਸੇ ਦਾ ਪੈਂਦਾ, ਲੋਕਲ ਲੈਵਲ ਤੇ ਕਿਸੇ ਦਾ, ਮੁਹੱਲੇ ਲੈਵਲ ਤੇ ਕਿਸੇ ਦਾ, ਆਪਣੇ ਦੋਸਤਾਂ ਤੱਕ ਪੈਂਦਾ। ਅਸੀਂ ਜਿੱਥੇ ਜਿੱਥੇ ਤੱਕ ਸਾਡਾ ਹੱਥ ਪੈਂਦਾ, ਸਾਨੂੰ ਆਪਣੇ ਉਸ ਲੈਵਲ ਤੱਕ ਜਾ ਕੇ ਆਪਣੀਆਂ ਬਾਹਾਂ ਫੈਲਾ ਕੇ ਇਹ ਕਹਿਣਾ ਚਾਹੀਦਾ ਵੀ ਇਹ ਨਸ਼ੇ ਦਾ ਕੋਹੜ ਹੈ ਜਿਹੜਾ, ਇਹਨੂੰ ਵੱਢ ਦਿਓ। ਇਹ ਨਸ਼ਾ ਪੰਜਾਬ 'ਚ ਨਹੀਂ ਚਾਹੀਦਾ, ਕਿਉਂਕਿ ਪੰਜਾਬ ਗੁਰੂਆਂ ਦੀ, ਪੀਰਾਂ ਦੀ, ਪੈਗੰਬਰਾਂ ਦੀ ਧਰਤੀ ਹੈ। ਚਾਹੀਦਾ ਤਾਂ ਕਿਸੇ ਦੇਸ਼ 'ਚ ਵੀ ਨਹੀਂ, ਚਾਹੀਦਾ ਤਾਂ ਦੇਸ਼ 'ਚ ਵੀ ਨਹੀਂ। ਅਸੀਂ ਤਾਂ ਉਹ ਇਨਸਾਨ ਹੈ ਜਿਹੜੇ ਸਵੇਰੇ ਉੱਠ ਕੇ ਕਹਿੰਦੇ ਆ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹੈ, ਜੀਓ ਜੀ ਦਾ, ਜੰਤ ਜੰਤੂਆਂ ਦਾ ਵੀ, ਅਸੀਂ ਪਸ਼ੂ ਪਸ਼ੂ ਪਰਿੰਦਿਆਂ ਦਾ ਵੀ ਭਲਾ ਮੰਗਣ ਵਾਲੇ ਲੋਕ ਹੈ। ਕਿਤੇ ਵੀ ਨਹੀਂ ਨਸ਼ਾ ਚਾਹੀਦਾ, ਪਰ ਸਾਡੀ ਇਹ ਜਿਹੜੀ ਧਰਤੀ ਹੈ, ਇਹ ਜਿਹਦੀ ਮਾਤ ਮਾਂ ਸਾਡੀ ਮਾਂ ਧਰਤੀ ਹੈ ਜਿਹੜੀ, ਇਹ ਧਰਤੀ ਮਾਂ ਨੂੰ ਬਚਾਉਣ ਦੇ ਲਈ ਇਸ ਧਰਤੀ ਤੇ ਤਾਂ ਨਸ਼ਾ ਬਿਲਕੁਲ ਵੀ ਨਹੀਂ ਚਾਹੀਦਾ ਜੀ।
ਬਿਲਕੁਲ, ਅਖੀਰੀ ਸਵਾਲ ਤੁਹਾਡੇ ਤੋਂ ਲਵਾਂਗੇ ਕਿ ਜਿਸ ਤਰੀਕੇ ਲਗਾਤਾਰ ਗੱਲ ਕੀਤੀ ਜਾ ਰਹੀ ਹੈ ਕਿ ਹੁਣ ਇੱਕ ਮਹੀਨੇ ਤੋਂ ਮੁਹਿੰਮ ਚੱਲ ਰਹੀ ਹੈ, ਕੀ ਇਹ ਇਸੇ ਤਰ੍ਹਾਂ ਚੱਲਦੀ ਰਹੇਗੀ ਜਾਂ ਇਹਦੇ ਵਿੱਚ ਕਿਤੇ ਤੁਸੀਂ ਫੁੱਲ ਸਟਾਪ ਲਗਾਓਗੇ?
ਨਹੀਂ ਨਹੀਂ, ਫੁੱਲ ਸਟਾਪ ਕਿਉਂ ਲਾਣਾ ਜੀ? ਇਹ ਤਾਂ ਹੁਣ ਪਰਮਾਤਮਾ ਨੇ ਜਦੋਂ ਤੱਕ ਪੰਜਾਬ ਦੀ ਤਿੰਨ ਕਰੋੜ ਜਨਤਾ ਜਦੋਂ ਤੱਕ ਆਮ ਆਦਮੀ ਪਾਰਟੀ ਦੀ ਪਿੱਠ ਤੇ ਇੱਦਾਂ ਹੀ ਖੜ੍ਹੀ ਹੈ, ਜਦੋਂ ਤੱਕ ਲੋਕ ਇੱਦਾਂ ਪਿਆਰ ਕਰਦੇ ਰਹਿਣਗੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਇੱਦਾਂ ਪਿਆਰ ਕਰਦੇ ਰਹਿਣਗੇ ਜਿਵੇਂ ਹੁਣ ਤੱਕ ਕਰਦੇ ਆਏ ਨੇ, ਤੇ ਜੇ ਇਹ ਨਸ਼ੇ ਇਹਨੂੰ ਤਾਂ ਅਸੀਂ ਖਾਤਮਾ ਤਾਂ ਕਰਾਂਗੇ ਹੀ ਕਰਾਂਗੇ, ਅੱਗੇ ਨੂੰ ਦੁਬਾਰਾ ਕਦੇ ਜ਼ਿੰਦਗੀ 'ਚ ਪਨਪ ਨਾ ਜਾਵੇ, ਦੁਬਾਰਾ ਨਾ ਕਿਤੇ ਆਵੇ ਵਾਪਸ, ਅਸੀਂ ਇਸ ਗੱਲ ਨੂੰ ਵੀ ਇੰਸ਼ੋਰ ਕਰਾਂਗੇ ਜੀ, ਇਹਨੂੰ ਖਤਮ ਕਰ ਦਿਆਂਗੇ।
ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਦੇ ਲਈ। ਸਾਡੇ ਨਾਲ Tarunpreet Singh Sond ਸੀਗੇ, ਕੈਬਨਿਟ ਮੰਤਰੀ ਨੇ, ਨਾਲ ਹੀ ਨਾਲ ਸਬ ਕਮੇਟੀ ਦੇ ਵਿੱਚ ਵੀ ਨੇ ਜਿਹੜੀ ਕਿ ਯੁੱਧ ਨਸ਼ਿਆਂ ਵਿਰੁੱਧ ਬਣਾਈ ਗਈ ਹੈ, ਔਰ ਇਹਨਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਇੱਕ ਤਾਂ ਅੰਕੜੇ ਸਮਝਾਏ ਨੇ, ਨਾਲੇ ਦੂਜੀ ਗੱਲ ਇਹ ਵੀ ਕਹੀ ਹੈ ਕਿ ਜਿਹੜੇ ਧਾਰਮਿਕ ਸ਼ਖਸੀਅਤਾਂ ਨੇ ਉਹਨਾਂ ਨੂੰ ਅੱਗੇ ਆ ਕੇ ਵੀ ਜਗ੍ਹਾ ਜਗ੍ਹਾ ਜਾ ਕੇ ਧਾਰਮਿਕ ਜਿਹੜੇ ਦੀਵਾਨ ਨੇ ਉਹ ਲਗਾਉਣੇ ਚਾਹੀਦੇ ਨੇ ਔਰ ਸਾਰਿਆਂ ਨੂੰ ਪ੍ਰੇਰਨਾ ਚਾਹੀਦਾ ਹੈ ਕਿ ਉਹ ਸਾਰੇ ਨਸ਼ਿਆਂ ਤੋਂ ਦੂਰ ਰਹਿਣ। ਵੀਡੀਓ ਜਰਨਲਿਸਟ ਸ਼ਿਵਮ ਦੇ ਨਾਲ ਲਿਵਿੰਗ ਇੰਡੀਆ ਦੇ ਲਈ ਚੰਡੀਗੜ੍ਹ ਤੋਂ ਹਰਸਿਮਰਤ।